ਇੱਧਰ ਚੀਨ 'ਚ ਤਾਂ ਕਮਾਲ ਹੋ ਗਿਆ ਜਨਾਬ। ਜਾਂਦੇ ਜਾਂਦੇ ਆਪਾਂ ਇੱਕ ਬੜੀ ਵੱਖਰੀ ਜਿਹੀ ਖਬਰ ਤੇ ਸ਼ੁਰੂ ਸ਼ੁਰੂ ਕਰੀਏ ਗੱਲ। ਭਾਰਤ ਦੇ ਵਿੱਚ ਹਿੰਦੂ ਧਰਮ ਦੇ ਹਵਾਲੇ ਨਾਲ ਜਾਂ ਹਿੰਦੂ ਧਰਮ ਦੀਆਂ ਮਾਨਤਾਵਾਂ ਦੇ ਆਧਾਰ ਤੇ ਕਈਆਂ ਨੇ ਦੁਕਾਨਾਂ ਖੋਲ੍ਹ ਕੇ ਹੈ ਗਊ ਦਾ ਪਿਸ਼ਾਬ, ਗਊ ਮੂਤਰ ਦੇ ਨਾਂ ਤੇ ਸ਼ੀਸ਼ੀਆਂ ਬਣਾ ਬਣਾ ਵੇਚਿਆ। ਕਈਆਂ ਦੀ ਇੱਕ ਬਾਬਾ ਜਿਹੜਾ ਆਪਣੀ ਕਰਿਆਨੇ ਦੀ ਦੁਕਾਨ ਵੀ ਚਲਾਉਂਦਾ, ਉਹਦਾ ਵੀ ਮਾਲ ਵਿਕਦਾ ਖੂਬ। ਉਹ ਪ੍ਰਕਿਰਿਆ ਲੰਬੀ ਚੱਲਦੀ ਆ। ਸੋ ਇੱਧਰ ਇਹ ਸਵਾਲ ਇਸ ਲਈ ਵੱਡਾ ਹੋ ਜਾਂਦਾ ਹੈ ਕਿ ਭਾਈ ਚੀਨ ਦੇ ਵਿੱਚ ਹੁਣ ਚੀਤੇ ਦਾ ਪਿਸ਼ਾਬ ਵਿਕਣ ਲੱਗਿਆ। ਆਪਾਂ ਗੱਲ ਭਾਰਤ ਦੀ ਕਰ ਰਹੇ ਹਾਂ ਕਿ ਇੱਥੇ ਇੱਕ ਵੱਡੀ ਮਾਰਕੀਟ ਖੜ੍ਹੀ ਹੋ ਗਈ ਜਿਹੜੀ ਇਸ ਤਰ੍ਹਾਂ ਲੋਕਾਂ ਨੂੰ ਕਹਿੰਦੀ ਹੈ ਰੋਗ ਮੁਕਤ ਕਰਨ ਲਈ, ਆਹ ਕਰਨ ਲਈ ਗਊ ਮੂਤਰ ਦੇ ਹਵਾਲੇ ਨਾਲ। ਸਵਾਲ ਇਹ ਹੈ ਕਿ ਜੇਕਰ ਇਸ ਹਿੰਦੂ ਧਰਮ ਦੇ ਮਿਥਿਹਾਸ ਦੇ, ਇਤਿਹਾਸ ਦੇ, ਧਾਰਮਿਕ ਮਾਨਤਾਵਾਂ ਦੇ ਸਾਰੇ ਪਹਿਲੂਆਂ ਦੇ ਆਧਾਰ ਤੇ ਵੀ ਚੱਲਣਾ ਹੋਵੇ ਤਾਂ ਉਹਦੇ ਵਿੱਚ ਗਊ ਦੇ ਵੀ ਗੁਣ ਦੱਸੇ ਨੇ ਕਿ ਉਹ ਗਊ ਕੀ ਖਾਂਦੀ ਹੋਵੇ, ਕਿਵੇਂ ਰਹਿੰਦੀ ਹੋਵੇ, ਕਿਹੋ ਜਿਹਾ ਚਰਦੀ ਹੋਵੇ। ਸੋ ਅੱਜ ਕੱਲ੍ਹ ਜਿਹੜੀਆਂ ਗਊਆਂ ਵਿਚਾਰੀਆਂ ਸੜਕਾਂ ਤੇ ਜਾਂ ਪਤਾ ਨਹੀਂ ਉਹਨਾਂ ਨੂੰ ਕੀ ਕੀ ਗਊਸ਼ਾਲਾ 'ਚ ਪਾਇਆ ਪਾਏ ਆਉਂਦੇ ਨੇ ਲੋਕ ਸ਼ਰਧਾ ਦੇ ਨਾਂ ਦੇ ਉੱਤੇ, ਉਹ ਜਾਂ ਲਿਫਾਫੇ ਖਾਂਦੀਆਂ, ਉਹ ਸਾਰਾ ਪ੍ਰਕਿਰਿਆ ਇੱਕ ਵੱਡਾ ਸਵਾਲ ਖੜ੍ਹਾ। ਪਰ ਇੱਧਰ ਇੱਥੇ ਇਹ ਤੋਂ ਵੀ ਗਾਹਾਂ ਟੱਪ ਗਈ ਗੱਲ ਭਾਈ। ਚੀਨ ਦਾ ਇੱਕ ਚਿੜੀਆ ਘਰ ਚੀਤੇ ਦਾ ਪਿਸ਼ਾਬ ਛੇ ਸੌ ਰੁਪਏ ਪ੍ਰਤੀ ਬੋਤਲ ਵੇਚੀ ਜਾਂਦਾ ਜਨਾਬ। ਹੁਣ ਤੁਸੀਂ ਹਿਸਾਬ ਲਾ ਲਓ। ਜੀ ਹਾਂ, ਚੀਨ ਦਾ ਇੱਕ ਚਿੜੀਆ ਘਰ ਹੈ, ਇਹਨੀਂ ਦਿਨੀਂ ਖੂਬ ਸੁਰਖੀਆਂ 'ਚ ਹੈ। ਕਹਿੰਦੇ ਜੀ ਚਿੜੀਆ ਘਰ ਦੇ ਵਿੱਚ ਚੀਤੇ ਦੇ ਪਿਸ਼ਾਬ ਦੀ ਹਰ ਬੋਤਲ ਐਵਰੇਜ ਛੇ ਸੌ ਰੁਪਏ ਦੀ ਵਿਕ ਰਹੀ ਹੈ। ਦੱਖਣ ਪੱਛਮੀ ਚੀਨ ਦੇ ਸਿਆਚਨ ਸੂਬੇ ਦੇ ਵਿੱਚ ਸਥਿਤ ਇਸ ਚਿੜੀਆ ਘਰ ਦੇ ਵਿੱਚ ਕਹਿੰਦੇ ਚੀਤੇ ਦੇ ਪਿਸ਼ਾਬ ਇਹ ਕਹਿ ਕੇ ਵੇਚਿਆ ਜਾਂਦਾ ਕਿ ਇਹਦੇ ਵਿੱਚ ਵਾਈਟ ਵਾਈਨ ਮਿਲਾਓ ਤੇ ਆਪਣੇ ਰੋਗਾਂ ਨੂੰ ਭਜਾਓ। ਬਿਲਕੁਲ ਜੀ, ਕਹਿੰਦੇ ਜੀ ਵਾਈਟ ਵਾਈਨ ਤੇ ਚੀਤੇ ਦਾ ਪਿਸ਼ਾਬ, ਇਹਦੇ ਮਿਸ਼ਰਣ ਨਾਲ ਤੁਹਾਡੇ ਕਹਿੰਦੇ ਕਈ ਰੋਗ, ਗਠੀਏ ਦੇ ਰੋਗ ਹੈ ਨਾ, ਕਿਸੇ ਦੇ ਮੋਚ ਪੈ ਗਈ ਹੈ ਨਾ, ਕਿਸੇ ਤਰ੍ਹਾਂ ਦਾ ਹੋਰ ਕੋਈ ਮੁਸ਼ਕਲ ਹੈ, ਕਹਿੰਦੇ ਜੋ ਸਾਰੇ ਰੋਗ ਠੀਕ ਹੁੰਦੇ ਨੇ। ਦਾਅਵੇ ਕੀਤੇ ਜਾ ਰਹੇ ਨੇ, ਅਸੀਂ ਦਾਅਵਾ ਨਹੀਂ ਕਰਦੇ। ਇਹ ਉਸ ਚਿੜੀਆ ਘਰ ਵੱਲੋਂ ਜਿਹੜਾ ਸ਼ਰਾਬ ਆਪਣਾ ਪਿਸ਼ਾਬ ਵੇਚਿਆ ਜਾ ਰਿਹਾ, ਉਹਨਾਂ ਵੱਲੋਂ ਦਾਅਵਾ ਹੈ। ਕਹਿੰਦੇ ਜੀ ਇਹਦੇ ਨਾਲ ਮਤਲਬ ਕਿ ਢਾਈ ਸੌ ਗ੍ਰਾਮ ਦੀਆਂ ਇਹ ਬੋਤਲਾਂ ਨੇ ਜਿਹੜੀਆਂ ਪੰਜਾਹ ਯੂਐਨਐਨ, ਮਤਲਬ ਜਿਹੜਾ ਉੱਥੇ ਚੀਨੀ ਕਰੰਸੀ ਹੋਣੀ ਉਹਦੇ ਹਿਸਾਬ ਨਾਲ, ਜਾਂ ਸੱਤ ਕੁ ਡਾਲਰ, ਤੇ ਉਸ ਹਿਸਾਬ ਨਾਲ ਕਹਿੰਦੇ ਜੀ ਛੇ ਸੌ ਰੁਪਏ ਦੀ ਪ੍ਰਤੀ ਬੋਤਲ ਬਣਦੀ ਹੈ, ਇਹ ਵੇਚੀ ਜਾ ਰਹੀ ਹੈ। ਕਹਿੰਦੇ ਰਿਪੋਰਟ 'ਚ ਦਾਅਵਾ ਕੀਤਾ ਗਿਆ ਕਿ ਬੋਤਲ ਤੇ ਲਿਖੇ ਗਏ ਟੈਕਸਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਇਹਦੇ ਨਾਲ ਕਈ ਰੋਗ ਦੂਰ ਹੁੰਦੇ ਨੇ, ਕਈ ਕੁਛ ਬਿਮਾਰੀਆਂ ਦੂਰ ਹੁੰਦੀਆਂ ਹੈ, ਤੁਸੀਂ ਜੇਕਰ ਇਸ ਨੂੰ ਪੀਣਾ ਵੀ ਚਾਹੋ ਤਾਂ ਵੀ ਇਹਦੀ ਵਰਤੋਂ ਕਰ ਸਕਦੇ ਹੋ ਹੈਂ, ਇਹ ਕਈ ਤਰ੍ਹਾਂ ਦੇ ਰੋਗਾਂ ਨੂੰ ਠੀਕ ਕਰਦਾ, ਪਰ ਜੇਕਰ ਅਲਰਜੀ ਹੋਵੇ ਤਾਂ ਇਹ ਤੋਂ ਬਚਣਾ ਇਹਦੀ ਵਰਤੋਂ ਤੋਂ, ਇਸ ਤਰ੍ਹਾਂ ਦੇ ਦਾਅਵੇ ਵੀ ਕੀਤੇ ਗਏ ਨੇ। ਦੂਸਰੇ ਪਾਸੇ ਕੁਝ ਧਿਰਾਂ ਨੇ ਸਵਾਲ ਖੜ੍ਹਾ ਕੀਤਾ ਕਿ ਇਹ ਗਲਤ ਤਰੀਕਾ ਹੈ ਜੀ, ਉਹ ਕਹਿੰਦੇ ਜੀ ਚਿੜੀਆ ਘਰ ਕੋਲ ਬਿਜ਼ਨਸ ਦਾ ਲਾਇਸੈਂਸ ਹੈ। ਹੁਣ ਬਿਜ਼ਨਸ ਦਾ ਲਾਇਸੈਂਸ ਹੈ ਤਾਂ ਇਹਦਾ ਮਤਲਬ ਚੀਤੇ ਦਾ ਪਿਸ਼ਾਬ ਵੇਚੀ ਜਾਓਗੇ ਭਾਈ? ਚਲੋ ਅਗਲਿਆਂ ਦਾ ਵਿਕਦਾ, ਇੱਥੇ ਦੁੱਧ ਨਾ ਵਿਕੇ, ਫਸਲ ਨਾ ਵਿਕੇ, ਹੈ ਨਾ, ਉਹਦਾ ਮੁੱਲ ਨਾ ਪੂਰਾ ਮਿਲੇ, ਤੇ ਇੱਥੇ ਚੀਤੇ ਦਾ ਪਿਸ਼ਾਬ ਛੇ ਸੌ ਰੁਪਈਏ ਪ੍ਰਤੀ ਬੋਤਲ ਵਿਕ ਰਿਹਾ ਜੀ। ਸੋ ਇਸ ਲਈ ਇਹ ਪਹਿਲੂ ਵਾਚਣਯੋਗ ਸੀ ਤੇ ਆਪਾਂ ਖਬਰਾਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।